ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਠਾਕ ਹੋਵੋਗੇ? ਸਭ ਤੋਂ ਪਹਿਲਾਂ ਮੌਸਮ ਦੀ ਜਾਣਕਾਰੀ ਤੁਹਾਨੂੰ ਦੇਵਾਂਗੇ। ਉਸ ਤੋਂ ਪਹਿਲਾਂ ਤੁਸੀਂ ਇੱਦਾਂ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਬਸਕ੍ਰਾਈਬ ਕਰਕੇ ਚੈਨਲ ਨੂੰ ਸ਼ੇਅਰ ਅਤੇ ਕਮੈਂਟ ਪਿਆਰਾ ਜਿਹਾ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡਾ ਹੌਸਲਾ ਅਫਜ਼ਾਈ ਹੋ ਜਾਂਦਾ ਹੈ। ਅਤੇ ਆਪਾਂ ਅੱਜ ਕਰਦੇ ਹਾਂ 28 ਤਰੀਕ, ਤੀਜਾ ਮਹੀਨਾ 2025। ਇਹਨਾਂ ਦੇ ਜਿਹੜੇ ਆਪਣੇ ਪਹਾੜੀ ਏਰੀਆ ਦੇ ਵਿੱਚ ਬੱਦਲਵਾਈ ਟੀਸੀਆਂ ਤੇ ਉੱਤੇ ਖੜ੍ਹੀਆਂ ਹਨ, ਮੈਦਾਨੀ ਏਰੀਆ 'ਤੇ ਬੱਦਲਵਾਈ ਨਹੀਂ ਹੋਵੇਗੀ। ਜਿਹੜੀਆਂ ਹਵਾਵਾਂ ਹਨ, ਉਹ ਪੰਜਾਬ ਵੱਲ ਨੂੰ ਵਾਪਸੀ ਕਰ ਚੁੱਕੀਆਂ ਹਨ। ਬਹੁਤ ਤੇਜ਼ ਅੱਜ ਹਵਾ ਚੱਲਣਗੀਆਂ, ਗਤੀ ਉਹਨਾਂ ਦੀ ਹੋਊਗੀ 18 ਤੋਂ 20। ਠੰਡੀਆਂ ਹਵਾਵਾਂ ਚੱਲਣਗੀਆਂ, ਸੁਬਾਹ ਤੋਂ ਸ਼ੁਰੂ ਹੋ ਜਾਣਗੀਆਂ। ਅੱਜ ਦਾ ਦਿਨ ਅਤੇ ਕੱਲ੍ਹ ਨੂੰ 29 ਤਰੀਕ ਤੱਕ ਵੀ ਇਹ ਹਵਾਵਾਂ ਚੱਲਣਗੀਆਂ ਅਤੇ ਇਹਦੇ ਨਾਲ ਥੋੜ੍ਹਾ ਬਹੁਤਾ ਜਿਹੜਾ ਤਾਪਮਾਨ ਆ, ਉਹਦੇ ਵਿੱਚ ਗਿਰਾਵਟ ਆਊਗੀ 1 ਤੋਂ 2 ਡਿਗਰੀ ਦੇ ਹਿਸਾਬ ਕਿਤਾਬ ਨਾਲ। ਅਤੇ ਜਿਹੜੇ ਆ 2-3 ਦਿਨ ਰਹਿੰਦੇ ਆ, ਜਿਵੇਂ ਕੱਲ੍ਹ ਦਾ ਦਿਨ ਹਵਾ ਚੱਲਣਗੀਆਂ, ਅਪ੍ਰੈਲ ਮਹੀਨੇ ਦੇ ਸ਼ੁਰੂ ਤੋਂ ਹੀ ਆਪਾਂ ਨੂੰ 38, 36 ਤੋਂ 38, 38 ਤੋਂ 40 ਕਈਆਂ ਇਲਾਕਿਆਂ ਦੇ ਵਿੱਚ ਤੁਹਾਨੂੰ ਤਾਪਮਾਨ ਦੇਖਣ ਨੂੰ ਮਿਲੇਗਾ। ਗਰਮੀ ਇੱਕਦਮ ਵੱਧ ਜਾਵੇਗੀ ਅਤੇ ਬੱਦਲਵਾਈ ਦੇ ਕੋਈ ਚਾਂਸ ਨਹੀਂ ਹਨ। ਜਿਹੜੇ ਅੱਜ ਅਤੇ ਕੱਲ੍ਹ ਦੇ ਦੋ ਠੰਡੀਆਂ ਹਵਾਵਾਂ ਚੱਲ ਰਹੀਆਂ ਹਨ ਅਤੇ ਬਾਕੀ ਜਿਹੜਾ ਆਉਂਦਾ ਜਿਹੜਾ ਮੌਸਮ ਹੈ, ਉਹਦੀ ਜਾਣਕਾਰੀ ਤੁਹਾਨੂੰ ਆਪਾਂ ਦਿੰਦੇ ਰਹਾਂਗੇ, ਜਿੱਦਾਂ ਕੋਈ ਵੀ ਅਪਡੇਟ ਸਾਹਮਣੇ ਆਵੇਗੀ। ਪਹਾੜੀ ਏਰੀਆ ਦੇ ਵਿੱਚ ਬੱਦਲ ਉੱਚੀਆਂ ਟੀਸੀਆਂ 'ਤੇ ਹਨ, ਥੋੜ੍ਹੇ ਬਹੁਤ ਥੱਲੇ ਵੀ ਹਨ ਅਤੇ ਟੀਸੀਆਂ 'ਤੇ ਵੀ ਹਨ ਅਤੇ ਉਹਦੇ ਵਿੱਚੋਂ ਜਿਹੜੀਆਂ ਹਵਾਵਾਂ ਪੰਜਾਬ ਵੱਲ ਨੂੰ ਜਿਹੜੀਆਂ ਚੱਲ ਰਹੀਆਂ, ਤੁਹਾਨੂੰ ਦੱਸਿਆ ਵੀ ਉਹਨਾਂ ਦੀ ਦਰ ਕਿੰਨੀ ਆ। ਤਾਪਮਾਨ 1-2 ਡਿਗਰੀ ਘੱਟ ਸਕਦਾ ਹੈ। ਅਤੇ ਇੰਨੀਆਂ ਕੁ ਗੱਲਾਂ ਹੀ ਕਰਦੇ ਹਾਂ। ਇੰਨੀਆਂ ਗੱਲਾਂ ਕਰਦੇ ਖਿਮਾ ਦੇ ਜਾਚਕ ਆ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।